ਬਠਿੰਡਾ ਸਮੇਤ ਪੂਰੇ ਮਾਲਵਾ ਖੇਤਰ 'ਚ ਗਰਮੀ ਦਾ ਕਹਿਰ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ ਤੇ ਇਸ ਵੇਲੇ ਮੌਸਮ ਦੀ ਸਖਤੀ ਸਿਖਰਾਂ ਤੇ ਹੈ, ਜਿਸ ਨੇ ਲੋਕਾਂ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਨੇ। ਅੱਤ ਦੀ ਗਰਮੀ ਨੇ ਲੋਕਾਂ ਨੂੰ ਘਰਾਂ ਅੰਦਰ ਰਹਿਣ ਦੇ ਲਈ ਮਜਬੂਰ ਕਰ ਦਿੱਤਾ ਹੈ ਤੇ ਬਠਿੰਡਾ ਖੇਤਰ 'ਚ ਵੱਧ ਤੋਂ ਵੱਧ ਤਾਪਮਾਨ ਸੰਤਾਲੀ ਡਿਗਰੀ ਦੇ ਕਰੀਬ ਦਰਜ ਕੀਤਾ ਜਾ ਰਿਹਾ ਹੈ ਤੇ ਘੱਟ ਤੋਂ ਘੱਟ ਤਾਪਮਾਨ ਵਿੱਚ ਵੀ ਵਾਧਾ ਹੋਣਾ ਸ਼ੁਰੂ ਹੋ ਗਿਆ ਹੈ, ਜਿਸ ਕਾਰਨ ਰੋਜ਼ਾਨਾ ਆਪਣੇ ਕੰਮਾਂ ਕਾਰਾਂ ਤੇ ਜਾਣ ਵਾਲੇ ਲੋਕਾਂ ਨੂੰ ਗਰਮੀ ਕਾਰਨ ਬੇਹੱਦ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਾਲਾਤ ਇਹ ਨੇ ਕਿ ਸਵੇਰੇ ਸਾਢੇ ਅੱਠ ਵਜੇ ਤੋਂ ਲੈ ਕੇ ਸ਼ਾਮ ਸਾਢੇ ਪੰਜ ਵਜੇ ਤੱਕ ਘਰੋਂ ਬਾਹਰ ਨਿਕਲਣਾ ਵੀ ਔਖਾ ਹੋ ਗਿਆ ਹੈ ਤੇ ਹੁਣ ਰਾਤ ਨੂੰ ਵੀ ਤੇਜ਼ ਹਵਾਵਾਂ ਚੱਲਣ ਦੇ ਕਾਰਨ ਗਰਮੀ ਦਾ ਅਹਿਸਾਸ ਹੋਣਾ ਸ਼ੁਰੂ ਹੋ ਗਿਆ ਹੈ। ਇਹ ਤਸਵੀਰਾਂ ਬਠਿੰਡਾ ਦੀਆਂ ਨੇ, ਜਿੱਥੇ ਲੋਕ ਅੱਤ ਦੀ ਇਸ ਗਰਮੀ ਤੋਂ ਬਚਣ ਦੇ ਲਈ ਤਰ੍ਹਾਂ-ਤਰ੍ਹਾਂ ਦੇ ਓਹੜ-ਪੋਹੜ ਕਰਦੇ ਨਜ਼ਰ ਆਏ। ਬਠਿੰਡਾ ਦੀਆਂ ਸੜਕਾਂ ਸੁੰਨਸਾਨ ਦੇਖੀਆਂ ਗਈਆਂ ਤੇ ਅਜਿਹੇ ਵਿੱਚ ਉਹੀ ਲੋਕ ਬਾਹਰ ਦਿਖੇ ਜਿਨ੍ਹਾਂ ਨੂੰ ਕੰਮਾਂ ਕਾਰਾਂ ਤੇ ਜਾਣ ਦੇ ਲਈ ਮਜਬੂਰੀ ਵਸ ਘਰਾਂ ਵਿੱਚੋਂ ਬਾਹਰ ਨਿਕਲਣਾ ਪਿਆ। ਇਸ ਭਿਆਨਕ ਗਰਮੀ ਦਾ ਦੁਕਾਨਦਾਰਾਂ ਦੇ ਕੰਮਕਾਰ ਤੇ ਵੀ ਵੱਡਾ ਅਸਰ ਹੋ ਰਿਹਾ ਹੈ ਤੇ ਗਾਹਕ ਨਾ ਆਉਣ ਦੇ ਕਾਰਨ ਦੁਕਾਨਦਾਰ ਦੁਕਾਨਾਂ ਤੇ ਖਾਲੀ ਬੈਠੇ ਹੋਏ ਨੇ। ਮੌਸਮ ਵਿਭਾਗ ਦੀ ਮੰਨੀਏ ਤਾਂ ਅਗਲੇ ਦਿਨਾਂ ਵਿੱਚ ਵੀ ਅਜੇ ਤੱਕ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ। ਮੌਸਮ ਵਿਭਾਗ ਦੇ ਅਨੁਮਾਨ ਅਨੁਸਾਰ ਦਸ ਤੋਂ ਤੇਰਾਂ ਜੂਨ ਤੱਕ ਬਠਿੰਡਾ ਵਿੱਚ ਲੂ ਵਗਣ ਦੀ ਸੰਭਾਵਨਾ ਹੈ, ਜਿਸ ਲਈ ਲੋਕ ਕੁਦਰਤ ਅੱਗੇ ਅਰਦਾਸਾਂ ਕਰ ਰਹੇ ਨੇ ਕਿ ਮੀਂਹ ਪਵੇ ਤੇ ਉਹਨਾਂ ਨੂੰ ਰਾਹਤ ਮਿਲੇ।
ਆਹ ਗਰਮੀ ਦਾ ਬਹੁਤ ਬੁਰਾ ਹਾਲ ਹੈ। ਐਕਚੁਅਲੀ ਮਾਰਕੀਟ ਤੇ ਜਾਈਦਾ, ਬਸ ਮਜਬੂਰੀ ਹੈ, ਮਾਰਕੀਟ ਜਾਣਾ ਪੈਂਦਾ ਹੈ। ਨਹੀਂ ਸਰਦਾ ਕੰਮ ਕੰਮ- ਕੰਮ ਕਾਰ ਕੀਤੇ ਬਿਨਾਂ, ਬਾਲ ਬੱਚੇ ਪਾਲਣੇ ਪੈਂਦੇ ਆ। ਇਸ ਕਰਕੇ ਵੀ ਬਾਹਰ ਗਰਮੀ ਕਰਕੇ ਬਸ ਕੋਈ ਹੱਲ ਨਹੀਂ ਹੈ ਜਾਣਾ ਵੀ ਨਾ ਜਾਈਏ ਘਰੋਂ, ਨਾ ਨਿਕਲੀਏ।
ਕਿਸ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਕਰਦੇ ਹੋ?
ਮੁਸ਼ਕਲਾਂ ਹੀ ਪਾਣੀ ਨਹੀਂ, ਪਾਣੀ ਨਹੀਂ ਹੈ ਕੋਈ। ਗਰਮੀ ਕਿਤੇ ਵੀ ਕੋਈ ਸੜਕ ਤੇ ਕੋਈ ਐਂ ਵੀ ਤੁਰੇ ਜਾਂਦੇ ਵੀ ਡਰ ਲੱਗਦਾ ਹੈ। ਸੁਣ ਸੜਕਾਂ ਇੰਨੀਆਂ ਸੁੰਨੀਆਂ ਕਿ ਕੋਈ ਐਰਾ ਗੈਰਾ ਬੰਦਾ ਕੋਈ ਆ ਕੇ ਕਦੇ ਵੀ ਕੋਈ ਵਾਰਦਾਤ ਕਰ ਸਕਦਾ ਹੈ। ਇੰਨੀਆਂ ਦੁਪਹਿਰੇ ਸੜਕਾਂ ਸੁੰਨੀਆਂ ਹੁੰਦੀਆਂ ਸ਼ਹਿਰ ਦੀਆਂ, ਕਿਸੇ ਵੀ ਸ਼ਹਿਰ ਚਲੇ ਜਾਓ, ਸਾਰੇ ਸ਼ਹਿਰਾਂ ਦਾ ਹੀ ਹਾਲ ਹੈ ਸੜਕਾਂ ਦਾ। ਤੇ ਕੰਮ ਸਾਡਾ ਦੁਪਹਿਰੇ ਹੈ ਮੇਨ ਤਾਂ, ਸ਼ਾਮ ਨੂੰ ਤਾਂ ਅਸੀਂ ਵਾਪਸ ਆਉਣਾ ਪੈਂਦਾ ਮਾਰਕੀਟ। ਇਸ ਕਰਕੇ ਗਰਮੀ ਨਾਲ ਬਹੁਤ ਪਰੇਸ਼ਾਨ ਆ। ਬਸ ਠੀਕ ਹੈ, ਕੰਮ ਕਰੀ ਜਾਂਦੇ ਹਾਂ। ਵਾਪਸ ਕੰਮ ਕਈ ਵਾਰ ਛੱਡ ਕੇ ਆ ਜਾਈਦਾ, ਕਈ ਵਾਰ ਕਰੇ ਆਈਦਾ, ਐਂ ਚੱਲਦਾ ਰਹਿੰਦਾ ਬਸ।
ਪਰੇਸ਼ਾਨੀ ਬਹੁਤ ਜ਼ਿਆਦਾ ਹੈ। ਰੇਲਵੇ ਸਟੇਸ਼ਨ ਤੇ ਪਾਣੀ ਪੀਣ ਨੂੰ ਨਹੀਂ ਮਿਲਦਾ, ਰਾਸਤੇ 'ਚ ਨਹੀਂ ਪਾਣੀ ਪੀਣ ਨੂੰ ਮਿਲਦਾ। ਬਹੁਤ ਜ਼ਿਆਦਾ ਗਰਮੀ, ਬਸੋਂ ਬਾਹਰ ਹੋ ਰਿਹਾ ਹੈ ਕੰਮ। ਟੈਂਪਰੇਚਰ ਦਿਨੋਂ ਦਿਨ ਵੱਧ ਰਿਹਾ ਹੈ। ਮੀਂਹ ਦੀ ਕੋਈ ਆਨ ਸੁਭਾਵਨਾ ਨਹੀਂ ਆਉਂਦੀ।
ਕਾਰੋਬਾਰ ਤੇ ਕਿੰਨਾ ਕੁ ਫਰਕ ਪੈ ਰਿਹਾ?
ਕਾਰੋਬਾਰ ਤਾਂ ਸਰ ਜੀ ਹੈ ਹੀ ਨਹੀਂ, ਛੱਡ ਕੇ ਆਏ ਹਾਂ ਗਿੱਦੜ ਗਿੱਦੜਬਾਹਾ ਮਲੋਟ ਗਰਮੀ ਕਾਰਨ। ਬਾਜ਼ਾਰ 'ਚ ਬੰਦਾ ਨਹੀਂ, ਸਿਰਫ ਮਜਬੂਰੀ ਵਾਲਾ ਬੰਦਾ ਹੀ ਹੈ ਸਾਡੇ ਵਰਗਾ ਜਿਹੜਾ ਕੰਮ ਕਰਦਾ ਜੀ।
ਸੁਖਮੰਦਰ ਸਿੰਘ ਦੇ ਨਾਲ bureau report, Fastway News, Bathinda Khabarnama.